ਮਾਨ ਸਰਕਾਰ ਚ ਡਾਕਟਰ ਚੰਨੀ ਜੀ ਤੇ ਬਲਵਿੰਦਰ ਕੰਗ ਜੀ ਦਾ ਬਹੁਤ ਧੰਨਵਾਦ ਹੈ, BDO ਸਾਹਿਬ ਅਜੈਬ ਸਿੰਘ ਦਾ ਵੀ ਤੇ SDM ਸਾਹਿਬ, ਸਭ ਦਾ ਧੰਨਵਾਦ ਆ। ਗ੍ਰਾਂਟ ਦੀ ਕੋਈ ਕਮੀ ਨਹੀਂ, ਕਿਸੇ ਦਾ ਪੈਸਾ ਰੱਖਿਆ ਨਹੀਂ ਅਸੀਂ, ਸਭ ਦਾ ਪੈਸਾ ਦਿੱਤਾ। ਜਿੰਨੀ ਗ੍ਰਾਂਟ ਮੰਗ ਲਈ ਅਸੀਂ ਉਨੀ ਤੇ 27 ਲੱਖ 84 ਹਜ਼ਾਰ ਰੁਪਇਆ ਫਰੀਦ ਨੂੰ ਆ ਚੁੱਕਿਆ।
ਕਿਆ ਬਾਤ!
ਤੇ ਹੁਣ 20 ਲੱਖ ਰੁਪਇਆ ਥੋੜੇ ਕੁ ਦਿਨ ਤੱਕ DC ਸਾਹਿਬ ਨੇ ਆਪਾਂ ਨੂੰ ਦੇ ਦੇਣਾ, ਬਿਲਡਿੰਗ ਬਣੂਗੀ, ਉਹ ਵੀ ਤੁਹਾਡੇ ਸਾਹਮਣੇ ਆ ਜਾਣੀ। ਤੇ ਕੁਛ ਨਹੀਂ ਤਾਂ ਜੀ, ਕੱਖ ਕੰਡਾ ਘਾਹ ਤੇ ਟੋਬਾ ਉੱਥੇ ਤੇ ਛੋਟਾ ਜਿਹਾ 5 ਕੁ ਬਿਸਵੇ 6 ਚ। ਹੁਣ ਅਸੀਂ ਆਹ ਜਗ੍ਹਾ ਵੀ ਛੁਡਵਾਈ ਆ, ਸਾਰੀ ਪੰਚਾਇਤ ਦੇ ਨਾਂ ਕਰਵਾਈ ਆ ਤੇ ਉਹ ਚ ਟੋਬਾ ਪੱਟਿਆ ਤੇ ਟੋਬਾ ਵੀ ਐਨ ਪਟਾਈ ਹੋ ਕੇ ਪੱਥਰ ਦੀ ਚਣਾਈ ਕਰੀ ਆ, ਥੱਲੇ ਉਹ 3.5 4 ਫੁੱਟ, ਉੱਪਰ ਟੌਪ 2 ਲੈਵਲ।
ਕਿਆ ਬਾਤ!
ਇਹ ਚਮਕੌਰ ਇਲਾਕੇ ਦਾ ਪਹਿਲਾ ਟੋਬਾ ਹੋਊਗਾ ਜਿਹੜਾ 2-3 ਮਹੀਨੇ 'ਚ ਤਿਆਰ ਹੋਊਗਾ, ਨਹੀਂ 3-3 ਸਾਲ ਲੱਗ ਜਾਂਦੇ, ਟੋਬੇ ਪੂਰੇ ਨਹੀਂ ਹੁੰਦੇ। ਤੇ ਅਸੀਂ ਟੋਬੇ ਕਰਕੇ ਇੰਜਣ ਵੀ ਪੱਕਾ ਹੀ ਰੱਖਿਆ ਵਾ ਲਿਆ ਕੇ, ਵੀ ਜੇ ਪਾਣੀ ਆ ਗਿਆ ਤਾਂ ਕੱਢ ਦੋ। ਇਹ ਥੋੜਾ ਜਿਹਾ 5-7 ਦਿਨ 'ਚ ਟੋਬਾ ਤਿਆਰ ਹੋ ਜਾਊਗਾ ਸਾਡਾ।
ਤਾਂ ਮੈਂ ਤਾਂ ਸਪਾਟੇ ਲਈ ਵੀ ਹੋਊਗਾ, ਵਿੱਚ ਮੱਛੀਆਂ ਛੱਡੀਆਂ ਹੋਣਗੀਆਂ, ਪਾਣੀ ਸਾਫ਼ ਸੁਥਰਾ ਹੋਊਗਾ। ਅੱਜ ਆ ਮੈਂ ਪਿੰਡ ਫਰੀਦ ਵਿਖੇ ਹਰਵਿੰਦਰ ਦੇ ਘਰੇ ਹਰ ਮਹੀਨੇ ਰਾਸ਼ਨ ਦੇਣ ਆਉਂਦਾ, ਤੁਹਾਨੂੰ ਯਾਦ ਹੋਊਗਾ, ਪਿਛਲੇ 5-6 ਮਹੀਨੇ ਤੋਂ ਆ ਰਿਹਾ ਹਾਂ। ਤੇ ਅੱਜ ਵੀ ਰਾਸ਼ਨ ਦੇਣ ਆਇਆ ਤਾਂ ਮੈਂ ਦੇਖਿਆ ਕਿ ਪਿੰਡ ਦੇ ਵਿੱਚ ਕੁਝ ਵਿਕਾਸ ਕਾਰਜ ਚੱਲਦੇ ਆ, ਤਾਂ ਮੈਂ ਕਿਹਾ ਵੀ ਸਰਪੰਚ ਸਾਹਿਬ ਤੋਂ ਪੁੱਛੀਏ ਵੀ ਕੀ ਕੀ ਕੰਮ ਹੋ ਰਹੇ ਨੇ। ਫਰੀਦ ਪਿੰਡ ਦੇ ਸਰਪੰਚ ਹੈਗੇ ਆ ਜੀ ਬੀਬਾ ਰਣਜੀਤ ਕੌਰ ਜੀ, ਜਿਨ੍ਹਾਂ ਦੇ ਹਸਬੈਂਡ ਨੇ ਹੈਪੀ ਜੀ। ਤੁਹਾਡਾ ਪੂਰਾ ਨਾਮ ਕੀ ਹੈ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ ਜੀ। ਗੁਰਪ੍ਰੀਤ ਸਿੰਘ ਜੀ, ਤੁਹਾਡੇ ਕਾਰਜਕਾਲ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਮੰਨ ਲਓ 8 ਕੁ ਮਹੀਨੇ ਹੋਏ ਜੀ।
8 ਮਹੀਨੇ ਹੋ ਗਏ। 8 ਮਹੀਨੇ ਦੇ ਵਿੱਚ ਪਿੰਡ ਦੀ ਨੁਹਾਰ ਬਦਲ ਰਹੇ ਹੋ ਤੁਸੀਂ, ਤੇ ਮੈਂ ਕਈ ਦੇਖਿਆ ਕਿ ਕਈ ਕੰਮ ਪਿੰਡ ਦੇ ਵਿੱਚ ਨਵੇਂ ਹੋਏ ਨੇ।
ਹਾਂਜੀ, ਬਿਲਕੁਲ।
ਤੁਸੀਂ ਡਿਟੇਲ ਦੇ ਵਿੱਚ ਅੱਜ ਸਾਨੂੰ ਫਰੀਦ ਪਿੰਡ ਦੇ ਦਰਸ਼ਨ ਕਰਾਓ ਜੀ, ਤੁਹਾਡੇ ਆਉਣ ਤੋਂ ਬਾਅਦ ਕਿਹੜੇ ਕਿਹੜੇ ਕੰਮ ਹੋਏ ਨੇ?
ਇੱਕ ਜੀ ਇਹ ਸ਼ੀਸ਼ੇ ਵਾਲੀਆਂ ਮਾਡਲ ਆ ਜੀ। ਇਹ ਆਪਣਾ ਟੋਬਾ ਜਾਂ ਸ਼ੀਸ਼ੇ ਵਾਲੀਆਂ ਮਾਡਲ, ਤਿੰਨ ਖੂਹ ਬਣੂਗੇ, ਉਹਦੇ ਚੈਂਬਰ ਬਣੂਗਾ। ਚੈਂਬਰ ਤੋਂ ਬੋਤਲਾਂ ਸਾਰਾ ਸ਼ੀਸ਼ੀ ਰੋਕ ਕੇ ਅੱਗੇ ਖੂਹ ਚ ਆਊਗਾ, ਅਗਲੇ ਖੂਹ 'ਚ ਜਾ ਕੇ ਅੱਗੇ ਆਊਗਾ, ਉਹ ਤੋਂ ਅੱਗੇ ਟੋਬੇ ਜਾਊਗਾ ਜੀ।
ਠੀਕ ਹੈ।
ਇਹ ਸਾਰਾ ਪ੍ਰੋਜੈਕਟ ਨਵਾਂ, ਇਹ ਘੱਟੋ ਘੱਟ ਜੀ 22 ਲੱਖ ਰੁਪਏ ਦਾ ਪ੍ਰੋਜੈਕਟ ਹੈ ਸਰਕਾਰ ਵੱਲੋਂ।
ਠੀਕ ਹੈ।
ਹਾਂਜੀ, ਭਗਵੰਤ ਮਾਨ ਸਰਕਾਰ ਵੱਲੋਂ ਦਿੱਤਾ ਗਿਆ 22 ਲੱਖ ਦਾ ਤੇ ਨਾਲ ਸੈਂਟਰ।
ਗੁਰਪ੍ਰੀਤ ਸਿੰਘ ਜੀ, ਇਹ ਵੀ ਮੇਰੇ ਖਿਆਲ 'ਚ ਖੂਹਾਂ ਪਰ ਕੁਝ ਨਵੇਂ ਕਿਸਮ ਦਾ ਲਾਣ ਜਾ ਰਹੇ ਆ ਤੁਸੀਂ ਐਂਗਲ।
ਇਹ ਤਾਂ ਸਾਡੀ ਪੰਚਾਇਤ ਨੂੰ ਸ਼ੌਂਕ ਤਾਂ ਵੀ ਅਲੱਗ ਜਿਹਾ ਦਿਖੇ ਰੋਪੜ ਜ਼ਿਲ੍ਹਾ 'ਚ ਵੀ ਫਰੀਦ ਹੈਗਾ, ਕੋਈ ਫੋਟੋ ਖਿੱਚਣ ਆਵੇ, ਇਹੋ ਜਿਹੇ ਖੂਹ ਬਣਾਉਣੇ ਅਸੀਂ। ਇਹ ਦੇਖਿਓ, ਆਪਣੀ ਬਹੁਤ ਮਿਹਨਤ ਆਈ ਹੈ, ਚੀਜ਼ ਦੇਖਿਓ, ਉੱਪਰ ਵੀ ਹਲੇ ਬਹੁਤ ਕੁਝ ਲੱਗਣਾ। ਇਹ ਅਗਲੇ ਹਫ਼ਤੇ ਤੱਕ ਫਿੱਟ ਹੋ ਜਾਊਗਾ, ਖੂਹ ਦੇਖਣ ਵਾਲੇ ਹੋਣਗੇ।
ਤਾਂ ਮੈਂ ਤਾਂ ਹਰ ਮਹੀਨੇ ਆਉਂਦਾ ਰਹਿੰਦਾ, ਤਾਂ ਮੈਂ ਜ਼ਰੂਰ ਦੇਖਣ ਆਉਂਗਾ ਜੀ।
ਇਹ ਤਿੰਨ ਖੂਹ ਆ, ਤਿੰਨੇ ਦੇਖੋ ਜੀ, ਐਨ ਬਣਾ ਰਹੇ ਨੇ।
ਮੈਂ ਦੇਖਿਆ ਕਿ ਪਿੰਡ ਦੇ ਵਿੱਚ ਜਿਮ ਵੀ ਆ।
ਹਾਂਜੀ, ਜਿਮ ਵੀ ਆ।
ਤੁਹਾਡੇ ਦੌਰਾਨ ਆਇਆ ਕਿ ਪਹਿਲਾਂ ਤਾਂ?
ਹਾਂਜੀ, ਇਹ ਵੀ ਜਿਮ ਅਸੀਂ ਕਲੱਬ ਵੱਲੋਂ ਲਿਆਂਦੀ ਆ ਜੀ। ਅਸੀਂ ਨੌਜਵਾਨ ਮੁੰਡਿਆਂ ਦੇ ਸਾਰਿਆਂ ਨੇ ਕਲੱਬ ਦੇ ਸਾਥ ਦੇ ਨਾਲ ਉਹਨਾਂ ਨੇ ਪੈਸੇ ਦਿੱਤੇ, ਜਿਮ ਲਿਆਂਦੀ ਆ। ਤੇ ਇਕਬਾਲ ਸਿੰਘ DSP, ਲੰਬੜਦਾਰ ਭੁਪਿੰਦਰ ਸਿੰਘ ਉਹਨਾਂ ਨੇ, DGP ਸਾਹਿਬ ਉਹਨਾਂ ਨੇ ਦੁਕਾਨਾਂ ਦੇ ਦਿੱਤੀਆਂ ਸਾਨੂੰ ਫ੍ਰੀ।
ਠੀਕ।
ਤੇ ਮੀਟਰ ਲਾ ਕੇ ਦਿੱਤਾ ਵੀ ਜਿਮ ਮਾਰੋ ਜਿੰਨਾ ਟਾਈਮ ਮਾਰਨੀ ਹੈ, ਕੋਈ ਕਿਰਾਇਆ ਕੋਈ ਕੁਛ ਨਹੀਂ।
ਤੇ ਨਸ਼ਾ ਪੱਤਾ ਤੁਹਾਡੇ ਪਿੰਡ 'ਚ?
ਸਾਡੇ ਪਿੰਡ ਲਗਭਗ ਨਸ਼ਾ ਪੱਤਾ 98% ਸਾਫ ਸੁਥਰਾ। ਚਿੱਟਾ ਤਾਂ ਸਾਡੇ ਪਿੰਡ ਹੈ ਨਹੀਂ ਉਹ।
ਇੱਕ ਵੀ ਨਹੀਂ ਹੈਗਾ?
ਇੱਕ ਵੀ ਨਹੀਂ ਹੈਗਾ ਜੀ, 100% ਚਿੱਟਾ ਫ੍ਰੀ ਆ। ਤੇ ਬਾਕੀ 98% ਆ, ਕੋਈ ਬੰਦਾ ਕੋਈ ਇੱਕ ਦੋ ਹੁੰਦੇ ਆ, ਉਹ ਅਸੀਂ ਬਾਹਰ ਚ
ਚਲੋ, ਉਹ ਜਾਣੀ ਕਿ ਪੈਗ ਸ਼ੈਗ ਵਾਲੇ ਹੀ ਰਹਿ ਗਏ ਆ, ਤੇ ਜਾਣੀ ਕਿ ਮਾਰੂ ਨਸ਼ਿਆਂ ਤੋਂ ਤੁਹਾਡਾ ਪਿੰਡ ਦੂਰ ਆ।
ਦੂਰ ਆ ਜੀ, ਦੂਰ।
ਸ਼ਾਬਾਸ਼। ਧਾਰਮਿਕ ਸਥਾਨ ਦੱਸੋ ਜੀ, ਕਿੰਨੇ ਆ ਤੁਹਾਡੇ ਪਿੰਡ?
ਧਾਰਮਿਕ ਸਥਾਨ ਸਾਡੇ ਜੀ ਗੁਰਦੁਆਰਾ ਸਾਹਿਬ ਦੋ ਆ ਜੀ, ਪਰ ਅਸੀਂ ਸੋਚਦੇ ਆ ਪੰਚਾਇਤ ਆ ਵੀ ਅਸੀਂ ਇੱਕੋ ਬਣਾਇਆ ਜਾਵੇ, ਤੇ ਆਬਾਦੀ ਹੈ ਨਹੀਂ ਸਾਡੇ ਪਿੰਡ ਦੀ ਬਹੁਤੀ, ਗੁਰਦੁਆਰੇ ਦੋ ਦੋ ਆ ਜੀ। ਤੇ ਬੀਬੀ ਸਰਨ ਕੌਰ ਦੀ ਯਾਦ 'ਚ ਬਣਿਆ ਵਾ ਗੁਰਦੁਆਰਾ ਸਾਹਿਬ ਆ ਸਾਡੇ ਉੱਧਰ ਜੀ, ਤੇ ਇੱਕ ਪਿੰਡ ਸਾਡੇ ਇੱਧਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਉੱਪਰ ਜੀ। ਅਸੀਂ ਇੱਕ ਜਗ੍ਹਾ ਲੈ ਕੇ ਹੀ ਸਾਰੇ ਪਿੰਡ ਦੇ ਸਮਝੌਤੇ, ਸਾਰਿਆਂ ਦੇ ਸਾਥ ਨਾਲ ਅਸੀਂ ਗੁਰਦੁਆਰਾ ਇੱਕ ਬਣਾਉਣਾ ਚਾਹੁੰਦੇ ਆ।
ਠੀਕ ਆ। ਤੇ ਉੱਥੇ ਤੁਸੀਂ ਕੋਈ ਹੁਣ ਕੰਸਟਰਕਸ਼ਨ ਕਰਾਈ ਆ?
ਹਾਂਜੀ, ਹਾਂਜੀ, ਉਹ ਸਾਰੇ ਪਿੰਡ ਦੇ ਨੇ ਯਾਰ, ਸਾਰਿਆਂ ਨੇ ਰਲ ਕੇ ਹੀ ਉੱਧਰ ਗੁਰਦੁਆਰਾ ਸਾਹਿਬ ਦਾ ਕਮਰਾ ਬਣਵਾਇਆ ਜੀ।
ਠੀਕ ਆ।
ਇਕਬਾਲ ਸਿੰਘ ਹੁਣਾਂ ਨੇ, ਖੈਰੇ ਵਾਲੇ ਦੇ ਸਾਰਿਆਂ ਨੇ ਤੇ ਪਿੰਡ ਦਿਆਂ ਨੇ ਜਿੰਨਾ ਜੋ ਸਕਿਆ ਓਨਾ ਬਣਾਇਆ। ਤੇ ਦੂਜੀ ਬਿਲਡਿੰਗ ਕੰਡਮ ਆ, ਉਹ ਅਸੀਂ ਸਰਕਾਰ ਦੁਆਰੇ ਪਾਤੀ ਜੀ, ਉਹ ਪਟੀਸ਼ਨ, ਉਹ ਆਪਣੀ ਆ ਜਾਊਗੀ। ਉੱਥੇ ਨਵੀਂ ਬਿਲਡਿੰਗ ਬਣੀ ਜਾਊਗੀ, ਕੋਈ ਹਾਲ ਜਾਂ ਕੋਈ ਚੀਜ਼ ਬਣੀ ਜਾਊਗੀ, ਥੋੜ੍ਹਾ ਜਿਹਾ ਟਾਈਮ ਲੱਗੂਗਾ।
ਠੀਕ ਆ।
ਹਾਂਜੀ। ਇੱਕ ਮੰਦਿਰ ਆ ਜੀ ਬਾਬਾ ਸਿੱਧ ਦਾ।
ਠੀਕ ਆ।
ਤੇ ਉਹਦਾ ਵੀ ਸਾਲ ਆ ਜੀ ਸਾਡਾ, 1-2 ਮਹੀਨੇ ਤੱਕ ਸਾਲ ਆ। ਨਾਈਟ ਸਾਲ ਆਊਗਾ ਬਾਬਾ ਜੀ ਦੇ ਦਰਬਾਰ ਤੇ, ਦਿਨ ਨੂੰ ਲੰਗਰ ਚੱਲਦਾ ਜੀ।
ਕਿਆ ਬਾਤ ਆ। ਤੇ ਤੁਸੀਂ ਪੰਚਾਇਤ ਮੈਂਬਰ ਹੋ ਵੀਰ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸਿਓ।
ਮੇਰਾ ਨਾਮ ਜਸਵਿੰਦਰ ਸਿੰਘ ਆ ਜੀ।
ਠੀਕ ਹੈ ਜੀ।
ਮੈਂ ਫੌਜ ਤੋਂ ਰਿਟਾਇਰ ਹਾਂ ਜੀ।
ਠੀਕ ਹੈ ਜੀ। ਤੇ ਪਿੰਡ ਦੇ ਵਿਕਾਸ ਕਾਰਜਾਂ ਤੋਂ ਸੰਤੁਸ਼ਟ ਹੋ?
ਹਾਂਜੀ, ਬਹੁਤ ਵਧੀਆ ਕੰਮ ਕਾਰ ਚੱਲ ਰਿਹਾ ਜੀ।
ਸਰਪੰਚ ਸਾਹਿਬ ਤੋਂ ਸੰਤੁਸ਼ਟ ਹੋ?
ਪੂਰੇ ਜੋਰਾਂ ਹਾਂ, ਪੂਰੇ ਜੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ ਜੀ, ਜਿੰਨੀ ਹੋ ਸਕਿਆ। ਬਰਸਾਤ ਕਰਕੇ ਲੇਟ ਹੋ ਗਿਆ, ਟੋਭਾ ਆਉਣ ਨੂੰ ਤਾਂ ਤਿਆਰ ਹੋ ਜਾਣਾ ਸੀਗਾ ਜੀ।
ਇੱਕ ਜਜ਼ਬਾ ਨਜ਼ਰ ਆਉਂਦਾ ਹੈ ਪਿੰਡ ਦੇ ਸਰਪੰਚ 'ਚ ਕੰਮ ਕਰਾਉਣ ਦਾ?
100% ਆਉਂਦਾ ਜੀ, 100%।
ਕੈਮਰੇ ਲੱਗੇ ਦੇਖੇ ਆ ਗੁਰਪ੍ਰੀਤ ਸਿੰਘ ਜੀ, ਤੁਹਾਡੇ ਰਾਜ ਦੇ ਦੌਰਾਨ ਲੱਗੇ ਆ?
ਇਹ ਕੈਮਰੇ ਨਵੀਂ ਪੰਚਾਇਤ ਦੀ ਉਹਦੇ 'ਚ ਲੱਗੇ ਆ ਜੀ ਸਾਰੇ। ਇਹ ਸਾਡੇ ਮਾਮਾ ਜੀ ਹੁਣੀ ਬਹੁਤ ਕਹਿੰਦੇ ਤੇ ਵੀ ਕੈਮਰੇ ਲਾਉਣੇ ਆ। ਇਹਨਾਂ ਨੇ ਪਹਿਲਾਂ ਅਸੀਂ ਕੈਮਰੇ ਦਾ ਹੀ ਰੋਗ ਵੱਢਿਆ ਸਾਰੇ ਪਿੰਡ 'ਚ, ਇਹਨਾਂ ਨੂੰ ਪੁੱਛੋ ਜੀ ਬਾਕੀ।
ਤੇ ਇਹ ਕੈਮਰਿਆਂ ਦਾ ਪੈਸਾ ਗੁਰਪ੍ਰੀਤ ਸਿੰਘ ਜੀ ਤੁਹਾਨੂੰ ਮਿਲ ਚੁੱਕਿਆ ਹੈ?
ਨਹੀਂ ਜੀ, ਅਸੀਂ ਆਪਣੇ ਕੋਲੋਂ ਲਾਇਆ ਜੀ, ਸਰਕਾਰ ਕੋਲੋਂ ਫੰਡ ਸਾਨੂੰ ਮਿਲ ਜਾਣਾ, ਅਸੀਂ ਆਪਣੇ ਕੋਲੋਂ ਲਾ ਲਿਆ ਜੀ।
ਫਿਲਹਾਲ ਤੁਸੀਂ
ਆਪਣੇ ਕੋਲੋਂ ਲਾਇਆ। ਸਾਡੇ ਉਰੇ ਸ਼ਮਸ਼ਾਨ ਘਾਟ 'ਚ ਵੀ ਟੋਭੇ ਪਰ ਵੀ ਕੈਮਰਾ ਲੱਗਿਆ, ਉਹ ਸਾਹਮਣੇ ਦੇਖੋ ਜੀ।
ਪੰਚਾਇਤ ਮੈਂਬਰ ਦੇ ਸਹੁਰਾ ਸਾਹਿਬ ਨੇ ਸਾਡੇ ਨਾਲ। ਤੁਹਾਡਾ ਪਹਿਲਾਂ ਤਾਂ ਨਾਮ ਦੱਸੋ ਜੀ।
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਅਮਰਜੀਤ ਸਿੰਘ ਜੀ, ਤੁਹਾਡੀ ਕੋਈ ਖਾਸ ਮੰਗਾਂ ਹੋਣ ਜੋ ਸਰਪੰਚ ਸਾਹਿਬ ਨੇ ਪੂਰੀਆਂ ਕਰਤੀਆਂ ਹੋਣ, ਜੋ ਰਹਿੰਦੀਆਂ ਹੋਣ?
ਹਾਂ, ਬਿਲਕੁਲ ਜੀ, ਇਹ ਕਰ ਰਿਹਾ, ਮੰਗਾਂ ਪੂਰੀਆਂ ਜਿਹੜੀਆਂ ਹੈਗੀਆਂ ਕਰ ਰਿਹਾ, ਵਧੀਆ ਕੰਮ ਕਰਦਾ, ਕੋਈ ਠੀਕ ਠਾਕ, ਕੋਈ ਇਹੋ ਜਿਹੀ ਗੱਲ ਕੋਈ।
ਠੀਕ ਹੈ। ਤੇ ਤੁਹਾਡੇ ਪੰਚਾਇਤ ਆਉਣ ਤੋਂ ਬਾਅਦ ਜਿਹੜੇ ਕੰਮ ਹੋਏ ਆ, ਤੁਸੀਂ ਨਿਗਾਹ ਰੱਖੀ ਹੋਣੀ ਆ ਸਾਰੇ ਕੰਮਾਂ ਪਰ, ਵਧੀਆ ਹੋ ਰਹੇ ਆ?
ਹਾਂ, ਠੀਕ ਠਾਕ ਹੋ ਰਿਹਾ, ਵਧੀਆ।
ਬਹੁਤ ਕਿਆ ਬਾਤ।
ਹਾਂ, ਵਧੀਆ ਕੰਮ।
ਸਰਪੰਚ ਸਾਹਿਬ, ਅਕਸਰ ਪਿੰਡਾਂ ਦੇ ਵਿੱਚ ਹੁੰਦਾ ਹੈ ਕਿ ਮਾਤੜ ਭਰਾ ਹੁੰਦੇ ਆ, ਜਿਵੇਂ ਕਿ ਮੈਂ ਤੁਹਾਡੇ ਪਿੰਡ ਦੇਖਿਆ ਹਰਵਿੰਦਰ ਸਿੰਘ ਵੀ ਇੱਕ ਬਹੁਤ ਗਰੀਬ ਪਰਿਵਾਰ ਦਾ ਮੁੰਡਾ ਏ, ਤੇ ਇਸੇ ਤਰ੍ਹਾਂ ਕੋਈ ਗਰੀਬ ਪਰਿਵਾਰ ਦੀ ਸਿਰ ਦੀ ਛੱਤ ਪਵਾਈ ਹੋਵੇ?
ਹਾਂਜੀ, ਹਾਂਜੀ, ਬਿਲਕੁਲ, ਇਹ ਫੌਜੀ ਸਾਹਿਬ ਦੱਸਣਗੇ ਸਾਡੇ।
ਹਾਂਜੀ, ਸਾਡੇ ਪਿੰਡ ਲਖਵੀਰ ਸਿੰਘ ਸੀ, ਜਿਨ੍ਹਾਂ ਦਾ 5 ਸਾਲ ਤੋਂ ਪੈਂਡਿੰਗ ਇੱਕ ਚੱਲ ਰਿਹਾ ਸੀਗਾ ਜੀ। ਮਕਾਨ ਦਾ, ਮਤਲਬ ਕੱਚਾ ਮਕਾਨ ਸੀਗਾ, ਪਾਸ ਨਹੀਂ ਹੋ ਰਿਹਾ ਸੀ, ਉਹ ਆਪਣੀ ਪੰਚਾਇਤ ਦੇ ਵਿੱਚ ਪਾਸ ਕਰਵਾਇਆ ਜੀ ਤੇ ਉਹਦੇ ਲੈਂਟਰ ਪਵਾਤਾ ਜੀ।
ਸ਼ਾਬਾਸ਼, ਕਿਆ ਬਾਤ ਆ। ਤੇ ਸਰਪੰਚ ਸਾਹਿਬ, ਟੋਭੇ ਦੀ ਉਸਾਰੀ ਹੋ ਰਹੀ ਹੈ ਜੀ, ਬਹੁਤ ਵਧੀਆ। ਇਹ ਵੀ ਹੁਣੀ ਸ਼ੁਰੂ ਹੋਈ ਆ 8 ਮਹੀਨੇ ਦੇ ਦੌਰਾਨ?
ਹੁਣੇ ਜੀ, ਹੁਣੇ।
ਇਹ ਤਾਂ ਪਹਿਲਾਂ ਇੱਥੇ ਕਿਆ ਥਾ?
ਇੱਥੇ ਕੁਛ ਨਹੀਂ ਤਾ ਜੀ, ਕੱਖ ਕੰਡਾ ਘਾਹ ਤੇ ਟੋਭਾ ਉੱਥੇ ਤੇ ਛੋਟਾ ਜਿਹਾ 5 ਕੁ ਬਿਸਵੇ 6 ਚ। ਹੁਣ ਅਸੀਂ ਆਹ ਜਗ੍ਹਾ ਵੀ ਛੁਡਵਾਈ ਆ, ਸਾਰੀ ਪੰਚਾਇਤ ਦੇ ਨਾਂ ਕਰਵਾਈ ਆ। ਤੇ ਉਹ ਚ ਟੋਭਾ ਪੱਟਿਆ ਤੇ ਟੋਭਾ ਵੀ ਐਨ ਪਟਾਈ ਹੋ ਕੇ ਪੱਥਰ ਦੀ ਚਣਾਈ ਕਰੀ ਆ, ਥੱਲੇ 3.5, 4 ਫੁੱਟ, ਉੱਪਰ ਟੌਪ ਦੋ ਲੈਵਲ।
ਕਿਆ ਬਾਤ।
ਇਹ ਚਮਕੌਰ ਇਲਾਕੇ ਦਾ ਪਹਿਲਾ ਟੋਭਾ ਹੋਊਗਾ ਜਿਹੜਾ 2-3 ਮਹੀਨੇ 'ਚ ਤਿਆਰ ਹੋਊਗਾ, ਨਹੀਂ 3-3 ਸਾਲ ਲੱਗ ਜਾਂਦੇ, ਟੋਭੇ ਪੂਰੇ ਨਹੀਂ ਹੁੰਦੇ। ਤੇ ਅਸੀਂ ਟੋਭੇ ਕਰਕੇ ਇੰਜਣ ਵੀ ਪੱਕਾ ਹੀ ਰੱਖਿਆ ਵਾ ਲਿਆ ਕੇ, ਵੀ ਜੇ ਪਾਣੀ ਆ ਗਿਆ ਤਾਂ ਕੱਢ ਦੋ। ਇਹ ਥੋੜ੍ਹਾ ਜਿਹਾ 5-7 ਦਿਨ 'ਚ ਟੋਭਾ ਤਿਆਰ ਹੋ ਜਾਊਗਾ ਸਾਡਾ।
ਤਾਂ ਮੈਂ
ਮੱਛੀ ਰੱਖਣਾ ਸ਼ੁਰੂ ਕਰੀ ਅਸੀਂ ਥੋੜ੍ਹਾ ਜਿਹਾ ਟਾਈਮ।
ਕਿਆ ਬਾਤ ਹੈ, ਬਹੁਤ ਵਧੀਆ, ਬਹੁਤ ਵਧੀਆ, ਕਿਉਂਕਿ ਇਹ ਵੀ ਇੱਕ ਨਵੀਂ ਚੀਜ਼ ਹੋਊਗੀ ਸਾਡੇ ਇਲਾਕੇ ਦੇ ਲਈ।
ਰੱਖੀ ਹੈ ਜੀ। ਸੜਕ ਟੋਭਾ ਉੱਚਾ ਰੱਖਿਆ ਸੀ ਵੀ ਖੇਤਾਂ ਦਾ ਪਾਣੀ ਟੋਭੇ 'ਚ ਨਾ ਪਵੇ ਜੀ।
ਕਿਆ ਬਾਤ ਹੈ।
ਇਹ ਆਲੇ ਦੁਆਲੇ ਦਾ ਟਰੈਕ ਬਣੂਗਾ ਜੀ ਤੇ ਬੰਦਾ ਘੁੰਮਦਾ ਰਹੂਗਾ, ਜੰਗਲਾ ਲੱਗੂਗਾ ਇਹਦੇ ਉੱਪਰ 5 ਫੁੱਟ, ਜਿੱਦਾਂ ਉਹ ਜੰਗਲਾ ਲੱਗਿਆ ਜੀ, ਇਹੀ ਚੀਜ਼ ਜੰਗਲਾ ਲੱਗੂ ਇੱਥੇ।
ਯਾਨੀ ਕਿ ਸੈਰ ਸਪਾਟੇ ਲਈ ਵੀ ਹੋਊਗਾ, ਵਿੱਚ ਮੱਛੀਆਂ ਛੱਡੀਆਂ ਹੋਣਗੀਆਂ, ਪਾਣੀ ਸਾਫ਼ ਸੁਥਰਾ ਹੋਊਗਾ।
ਹਾਂਜੀ।
ਕਿਆ ਬਾਤ ਹੈ ਸਰਪੰਚ ਸਾਹਿਬ।
ਇੱਥੇ ਅਸੀਂ ਜੀ ਥੋੜਾ ਕੁ ਟਾਈਮ ਰੁਕੋ ਜੀ, 6 ਮਹੀਨੇ ਤੱਕ, ਸਾਲ ਤੱਕ ਕੋਈ ਬਿਲਡਿੰਗ ਬਣੂਗੀ, ਕੋਈ ਤੇ ਕੋਈ ਬਿਲਡਿੰਗ ਬਣੀ ਜਾਊਗੀ ਇੱਥੇ।
ਸਰਕਾਰ ਤੁਹਾਡੇ ਨਾਲ ਇਤਫਾਕ ਰੱਖਦੀ ਹੈ, ਮਤਲਬ ਗ੍ਰਾਂਟ ਵਗੈਰਾ ਦਈ ਜਾ ਰਹੀ ਹੈ?
ਜੀ ਸਰਕਾਰ, ਭਗਵੰਤ ਮਾਨ ਸਰਕਾਰ ਤੇ ਡਾਕਟਰ ਚੰਨੀ ਜੀ ਤੇ ਬਲਵਿੰਦਰ ਕੰਗ ਜੀ ਦਾ ਬਹੁਤ ਧੰਨਵਾਦ ਹੈ, BDO ਸਾਹਿਬ ਅਜੈਬ ਸਿੰਘ ਦਾ ਤੇ SDM ਸਾਹਿਬ, ਸਭ ਦਾ ਧੰਨਵਾਦ ਆ। ਗ੍ਰਾਂਟ ਦੀ ਕੋਈ ਕਮੀ ਨਹੀਂ, ਕਿਸੇ ਦਾ ਪੈਸਾ ਰੱਖਿਆ ਨਹੀਂ ਅਸੀਂ, ਸਭ ਦਾ ਪੈਸਾ ਦਿੱਤਾ। ਜਿੰਨੀ ਗ੍ਰਾਂਟ ਮੰਗ ਲਈ ਅਸੀਂ ਉਨੀ ਤੇ 27 ਲੱਖ 84 ਹਜ਼ਾਰ ਰੁਪਇਆ ਫਰੀਦ ਨੂੰ ਆ ਚੁੱਕਿਆ।
ਕਿਆ ਬਾਤ।
ਤੇ ਹੁਣ 20 ਲੱਖ ਰੁਪਇਆ ਥੋੜੇ ਕੁ ਦਿਨ ਤੱਕ DC ਸਾਹਿਬ ਨੇ ਆਪਾਂ ਨੂੰ ਦੇ ਦੇਣਾ, ਬਿਲਡਿੰਗ ਬਣੂਗੀ, ਉਹ ਵੀ ਤੁਹਾਡੇ ਸਾਹਮਣੇ ਆ ਜਾਣੀ ਜੀ।
ਜਾਣੀ ਕਿ ਤੁਸੀਂ ਉੱਥੇ ਮਤਾ ਲੈ ਕੇ ਜਾਂਦੇ ਆ ਕੰਮ ਹੋ ਰਹੇ ਆ?
ਤਾਂ ਕੰਮ ਹੋ ਰਿਹਾ ਜੀ ਸਾਡੇ। ਹਾਂਜੀ, ਪੂਰੇ।
ਕੋਈ ਅੜਚਣ ਨਹੀਂ?
ਕੋਈ ਅੜਚਨ ਨਹੀਂ ਹੈਗੀ ਜੀ। ਉਹ ਤੋਂ ਬਾਅਦ ਸਾਡਾ ਅਪ੍ਰੈਲ ਵਿੱਚ ਅਸੀਂ ਇੱਕ ਖੇਡ ਮੇਲਾ ਕਰਾਉਂਦੇ ਹੁੰਦੇ ਆ। ਅਸੀਂ ਐਤਕੀ ਅਪ੍ਰੈਲ ਮਈ ਚ ਖੇਡ ਮੇਲਾ ਕਰਾਉਣਾ, ਉਹ ਵੀ ਕੱਪ ਹਾਈ ਲੈਵਲ ਕਰਾਉਣਾ ਤੇ ਕਲੱਬ ਮਿਲਾਏ ਜਾਣੇ ਆ, ਜਿਹਦੇ ਵਿੱਚ ਲੱਖਾਂ ਦੇ ਇਨਾਮ ਹੋਣਗੇ, ਮੈਨ ਆਫ the series ਜਾਂ ਘੋੜੇ ਜਾਂ ਮੋਟਰਸਾਈਕਲ ਹੋਣਗੇ ਜੀ।
ਓਏ ਸ਼ਾਬਾਸ਼।
ਹਾਂਜੀ।
ਮੈਂ ਕਹਿੰਦਾ ਫਰੀਦ ਪਿੰਡ ਦੀ ਆਬਾਦੀ ਵੀ ਕੋਈ ਖਾਸ ਨਹੀਂ ਹੈਗੀ।
ਆਬਾਦੀ ਆਈ 300 ਆਬਾਦੀ ਆ, 180 ਵੋਟ ਆਈ ਟੋਟਲ।
300 ਆਬਾਦੀ ਆ, 180 ਵੋਟ ਆ।
ਹਾਂਜੀ।
ਤੇ ਘਰ ਦੱਸ ਸਕਦੇ ਆ ਕਿੰਨੇ ਆ?
ਹਾਂਜੀ, ਘਰ ਉਰੇ ਟੋਟਲ ਸਾਰੇ ਮਿਲਾ ਕੇ 75 ਘਰ ਆ ਜੀ ਸਾਡੇ ਪਿੰਡ ਦੇ। ਤੇ ਇਹ ਸਾਡੇ ਪਿੰਡ ਤੋਂ ਤੇ ਦੋ ਫੌਜੀ ਸ਼ਹੀਦ ਵੀ ਹੋ ਚੁੱਕੇ ਆ।
ਕਿਆ ਬਾਤ ਹੈ, ਜਿਨ੍ਹਾਂ ਦੀ ਯਾਦਗਾਰੀ
ਜਿਨ੍ਹਾਂ ਦੀ ਯਾਦ 'ਚ ਗੇਟ ਵੀ ਬਣਿਆ ਤੇ ਸਕੂਲ ਵੀ ਬਣੂਗਾ, ਸਟੇਡੀਅਮ ਵੀ ਬਣੂਗਾ। ਸਾਡੀ ਸੋਚ ਹੈ ਜੀ ਪਿੰਡ ਫਰੀਦ 'ਚ ਸਟੇਡੀਅਮ ਬਣਾਇਆ ਜਾਵੇ। ਭਗਵੰਤ ਮਾਨ ਸਾਹਿਬ ਕੋਲ ਗਏ ਤੇ ਅਸੀਂ ਬਕਾਇਦਾ ਉਹਨਾਂ ਕੋਲ ਚਿੱਠੀ ਦਿੱਤੀ, ਉਹਨਾਂ ਨੇ ਸਾਡੀ ਸੁਣੀ ਆ ਸਟੇਜ ਤੇ ਬੁਲਾ ਕੇ। ਤੇ ਅਸੀਂ ਫੌਜੀਆਂ ਦੀ ਯਾਦ 'ਚ ਸਟੇਡੀਅਮ ਮੰਗਿਆ, ਤੇ ਉਹਨਾਂ ਨੇ ਚਿੱਠੀ BDPO ਸਾਹਿਬ, DDPO ਸਾਹਿਬ ਕੋਲ ਪਈ ਆ ਗਈ ਚਿੱਠੀ ਸਾਰੀ ਮੁੜ ਕੇ ਵੀ ਸਾਡੇ ਪਿੰਡ ਨੂੰ ਸਟੇਡੀਅਮ ਬਣਿਆ ਜਾਵੇ, ਰਣਜੋਧ ਸਿੰਘ ਦੀ ਯਾਦ ਤੇ ਪਰਮਜੀਤ ਫੌਜੀ ਦੀ ਯਾਦ 'ਚ ਸਟੇਡੀਅਮ ਬਣਾਉਣਾ। ਤੇ ਭਗਵੰਤ ਮਾਨ ਸਾਹਿਬ ਦਾ ਬਹੁਤ ਧੰਨਵਾਦ, ਉਹਨਾਂ ਨੇ ਸਾਡੀ ਸੁਣੀ ਆ। ਚਲੋ ਟਾਈਮ ਲੱਗਦਾ ਕੋਈ ਵੀ ਕੰਮ ਨੂੰ, ਤਾਂ ਅਸੀਂ ਘਰ ਤੋਂ ਨਿਕਲਿਆ ਤਾਂ ਬਾਹਰ ਕੋਈ ਮਿਲੂਗਾ ਹੀ।
ਮਿਲੂਗਾ,
ਸਾਹਿਬ ਪੰਜਾਬ ਦੇ ਸਾਡੇ ਪਿੰਡ ਦੇ ਆ ਜੀ, ਉਹ ਵੀ ਹਰਜਿੰਦਰ ਸਿੰਘ ਜੀ DGP ਸਾਹਿਬ, ਉਹ ਸਾਡੇ, ਇਕਬਾਲ ਸਿੰਘ SP Nawanshahr, ਉਹ ਵੀ ਸਾਡੇ ਪਿੰਡ ਦੇ ਆ ਜੀ। ਤੇ ਭੁਪਿੰਦਰ ਸਿੰਘ ਇੰਸਪੈਕਟਰ ਲੰਬੜਦਾਰ, ਉਹ ਵੀ ਸਾਡੇ ਪਿੰਡ ਦੇ ਆ। ਭੱਦਲ ਕਾਲਜ ਤੋਂ ਚੇਅਰਮੈਨ ਆ ਸੁਰਿੰਦਰ ਸਿੰਘ ਜੀ, ਉਹ ਵੀ ਸਾਡੇ ਪਿੰਡ ਦੇ ਆ ਜੀ। ਤੇ ਇੱਕ ਬੂਟਾ ਹੋਵੇ ਤੂੰ ਗੁਲਾਬ ਦਾ ਕਲਕੱਤਿਓਂ ਪੱਖੀ ਲਿਆ ਦੇ, ਉਹ ਵੀ ਝੱਲੂ ਸਾਰੀ, ਜਿਹੜਾ ਗਾਣਾ ਲਿਖਿਆ ਉਹ ਇਹਨਾਂ ਦਾ ਬੇਟਾ ਜੀ, ਉਹ ਵੀ ਫਰੀਦ ਦਾ ਜੀ।
ਇਹ ਕਿਆ ਬਾਤ ਹੈ।
ਹਾਂਜੀ।
ਯਾਨੀ ਕਿ ਜੀ ਕੁਦਰਤ ਵੱਲੋਂ ਵੀ ਪੂਰਾ ਨਵਾਜਿਆ ਹੋਇਆ ਪਿੰਡ ਹੈ।
ਹਾਂਜੀ।
ਠੀਕ ਹੈ ਜੀ, ਸੁੱਖ ਸ਼ਾਂਤੀ ਨਾਲ ਵਸਿਆ, ਕੋਈ ਰੌਲਾ ਗੌਲਾ ਨਹੀਂ, ਸਭ ਆਪਣੇ ਆਪਣੇ ਕੰਮਾਂ ਦੇ ਵਿੱਚ।
ਸੰਤ ਬਾਬਾ ਕਰਤਾਰ ਸਿੰਘ ਉਹਨਾਂ ਦੀ ਕਿਰਪਾ ਪੂਰੀ ਆ ਜੀ। ਤੇ ਉਹਨਾਂ ਦੇ ਜੇ ਟੂਰਨਾਮੈਂਟ ਕਰਾਉਂਦੇ ਆ, ਉਹਨਾਂ ਦੀ ਕਿਰਪਾ ਨਾਲ ਹੀ ਹੋ ਜਾਂਦਾ ਟੂਰਨਾਮੈਂਟ, ਸਾਡਾ ਪਤਾ ਨਹੀਂ ਲੱਗਦਾ। ਸਾਡੇ ਇਲਾਕੇ ਦੇ ਪਿੰਡ ਦੇ ਲੋਕ, NRI ਭਰਾ ਸਹਿਯੋਗ ਮੇਰੇ ਬਾਹਰ ਦੇ USA Gopi, Sattu USA ਤੇ ਰਿੰਕੂ ਬਾਮਾ ਖੁਲੀਆ ਤੇ ਰਣਜੀਤ USA, ਇਹ ਸਾਰਿਆਂ ਦਾ ਹੋਰ ਵੀ ਸਹਿਯੋਗ ਬਹੁਤ ਸਾਰਿਆਂ ਦਾ। ਤੇ ਆਪਾਂ ਨੂੰ ਤਿਲ ਫੁੱਲ ਦੇ ਕੇ ਟੂਰਨਾਮੈਂਟ ਨੂੰ ਸਿਰੇ ਚੜਾਉਂਦੇ ਆ, ਲੰਗਰ ਪਾਣੀ ਖੁੱਲ੍ਹਾ ਚੱਲਦਾ। ਜਿਹੜਾ ਟੂਰਨਾਮੈਂਟ ਇੱਕ ਵਾਰ ਖੇਲ ਲਿਆ, ਅਸੀਂ ਪੋਸਟਰ ਬਾਅਦ ਚ ਪਾਉਂਦੇ, ਟੀਮਾਂ ਸਾਡੇ ਕੋਲ ਐਡਵਾਂਸ ਹੋ ਜਾਂਦੀਆਂ ਜੀ। ਹੁਣ ਵੀ ਐਡਵਾਂਸ ਹੋਈਆਂ ਪਈਆਂ ਜੀ।
ਬਹੁਤ ਜ਼ਰੂਰੀ ਆ ਅੱਜ ਦੇ ਯੂਥ ਨੂੰ ਸਹੀ ਰਾਹੇ
ਬਾਕੀ ਇਹ ਬੱਚਿਆਂ ਨੇ ਸਾਡਿਆਂ ਨੇ ਇਹ ਥੋੜੇ ਕੁ ਦਿਨ ਟੂਰਨਾਮੈਂਟ ਖੇਲ ਕੇ ਆਏ, ਕਹਿੰਦੇ ਅਸੀਂ ਟੂਰਨਾਮੈਂਟ ਕਰਾਉਣਾ। ਇਹਨਾਂ ਨੇ ਟੂਰਨਾਮੈਂਟ ਰੱਖਿਆ ਜੀ 25-26 ਤਰੀਕ ਨੂੰ, ਉਹ ਵੀ ਸੰਤ ਬਾਬਾ ਕਰਤਾਰ ਸਿੰਘ ਉਹਨਾਂ ਦੀ ਯਾਦ 'ਚ ਰੱਖਿਆ। ਤੇ ਛੋਟੇ ਬੱਚਿਆਂ ਦਾ ਕਰਾਉਣਾ ਵੀ ਅਸੀਂ ਨਸ਼ਿਆਂ ਤੋਂ ਦੂਰ ਰੱਖੀਏ ਬੱਚਿਆਂ ਨੂੰ।
ਓਏ ਸ਼ਾਬਾਸ਼ ਹੈ ਸਰਪੰਚ ਸਾਹਿਬ। ਦੇਖੋ, ਤੁਸੀਂ ਬੱਚਿਆਂ ਨੂੰ ਅੱਜ ਜੇ ਬਚਾ ਲਿਆ ਤਾਂ ਸਮਝ ਲਓ ਤੁਸੀਂ ਆਪਣਾ ਪੰਜਾਬ ਬਚਾ ਲਿਆ। ਅੱਜ ਦੇ ਟਾਈਮ ਦੇ ਵਿੱਚ ਇਹ ਬਹੁਤ ਜ਼ਰੂਰੀ ਹੋਇਆ ਹੋਇਆ ਹੈ। ਤੁਸੀਂ ਪਿੰਡ ਦੇ ਵਿੱਚ ਜਿੰਮ ਦੇ ਵਿੱਚ ਬੱਚਿਆਂ ਨੂੰ ਖਾਸ ਤੌਰ ਤੇ ਦੇਖਿਆ ਹੈ ਕਿ ਬੱਚੇ ਉੱਥੇ ਜਿੰਮ ਮਾਰਦੇ ਆ।
ਬਾਕੀ ਸਾਡੇ ਅੱਜ ਮੈਂਬਰ ਸਾਰੇ ਗਏ ਹੋਏ ਕੰਮਾਂ ਤੇ, ਇੱਕੋ ਲੱਖ ਟਾਈਮ ਬਣਿਆ ਨੀ, ਜੱਗੀ ਉਹਨਾਂ ਨੇ।
ਨਹੀਂ, ਕੋਈ ਗੱਲ ਨਹੀਂ ਸਰਪੰਚ ਸਾਹਿਬ, ਇਹ ਤਾਂ ਮੈਂ ਕੁਦਰਤੀ ਅੱਜ ਮੇਰਾ ਦਿਨ ਤਾਂ ਰਾਸ਼ਨ ਦਾ, ਜੋ ਡਿਊਟੀ ਆ, ਡਿਊਟੀ ਆ, ਆਪਾਂ ਡਿਊਟੀ ਕਰਨ ਆਏ ਤੇ ਤਾਂ ਮੈਂ ਕਿਹਾ ਨਾਲ ਦੀ ਨਾਲ ਸਰਪੰਚ ਸਾਹਿਬ ਨੂੰ ਮਿਲ ਲਈਏ, ਤਾਂ ਸਰਪੰਚ ਸਾਹਿਬ ਨੇ ਸਬੱਬ ਬਣਾਇਆ ਤੇ ਇਹ ਵੀਡੀਓ ਬਣ ਗਈ।
ਸਾਰਿਆਂ ਨੇ। ਬਾਕੀ ਜੀ ਇੱਕ ਆ ਜੀ ਚਮਕੌਰ ਬਲਾਕ 'ਚ ਦੇਖ ਲਿਓ, ਮੈਂ ਤਾਂ ਇੱਕ ਕਹਿੰਦਾ ਚਲੋ ਮਹਾਰਾਜ ਦੀ ਕਿਰਪਾ ਸਾਡੇ ਪਿੰਡ ਤੇ ਬਹੁਤ ਵਧੀਆ ਹੱਥ ਆ ਸਰਕਾਰਾਂ ਦਾ, ਮਹਾਂਪੁਰਸ਼ਾਂ ਦਾ, ਵੀ ਕੰਮ ਟੌਪ ਦਾ ਚੱਲਦਾ। ਆ 75 ਪਿੰਡ ਆ ਸਾਡੇ ਪਿੰਡ 'ਚ, ਉਹਨਾਂ 'ਚ ਦੇਖ ਲਿਓ ਟੌਪ ਦਾ ਲਗਭਗ ਪਹਿਲੇ ਦੂਏ ਨੰਬਰ ਤੇ ਫਰੀਦ ਹੈਗਾ ਹੀ ਆ। ਜਿੱਥੇ ਮਰਜ਼ੀ ਲੈ, ਲੋਕਾਂ ਦੇ ਟੋਬੇ ਹੀ 3-3 ਸਾਲ ਬਣਦੇ ਨੇ, ਸਾਡਾ ਟੋਬਾ ਜੀ ਆ 2 ਮਹੀਨੇ 3 ਚ ਰੈਡੀ ਹੋ ਰਿਹਾ। ਅਸੀਂ ਉਹ ਵੀ ਉਦਘਾਟਨ ਅਸੀਂ ਡਾਕਟਰ ਚਰਨਜੀਤ ਸਿੰਘ ਚੰਨੀ ਆਉਂਗੇ, SDM ਸਾਹਿਬ ਆਉਂਗੇ, BDO Ajaib Singh ਆਉਂਗੇ ਤੇ ਮਲਵਿੰਦਰ ਕੰਗ ਨੂੰ ਵੀ ਬੁਲਾਉਣ ਦੀ ਸੋਚ ਕਰਦੇ ਅਸੀਂ।
MP ਸਾਹਿਬ ਵੀ ਆਉਣਗੇ।
MP ਸਾਹਿਬ ਕੋਲ ਵੀ ਅਸੀਂ ਦੋ ਡਿਮਾਂਡਾਂ ਦਿੱਤੀਆਂ, ਉਹ ਵੀ ਪੂਰੀਆਂ ਹੋ ਗਈਆਂ ਜੀ। ਫੋਨ ਆਇਆ ਤਾਂ ਇੱਕ ਦਿਨ ਉਹ ਵੀ ਮਿਲ ਜੂ ਸਮਾਨ ਸਾਨੂੰ।
ਹੈ ਸ਼ਾਬਾਸ਼। ਅਸੀਂ ਦੋਸਤੋ ਜਦ ਵੀ ਗੁਰਪ੍ਰੀਤ ਵੀਰ ਨੂੰ ਮਿਲੇ ਆ, ਇੱਕ ਚੀਜ਼ ਇਹਨਾਂ 'ਚ ਅਸੀਂ ਮਹਿਸੂਸ ਕਰੀ ਆ, ਪਿੰਡ ਦੇ ਨਾਲ ਪਿਆਰ ਬਹੁਤ ਆ ਇਹਨਾਂ ਦਾ। ਹਰੇਕ ਸਰਪੰਚ ਦਾ ਹੁੰਦਾ ਹੈ ਜੀ, ਕਿਸੇ 'ਚ ਘੱਟ ਕਿਸੇ 'ਚ ਵੱਧ। ਆਪਣੇ ਪਿੰਡ ਦੀ ਨੁਹਾਰ ਬਦਲਣਾ ਸਮਾਂ ਬਾਰ-ਬਾਰ ਨਹੀਂ ਮਿਲਿਆ ਕਰਦਾ, ਜਾਂ ਤਾਂ ਗੱਲਾਂ 'ਚ ਲੰਘਾ ਦਿਓ, ਕਿਉਂਕਿ ਉਸ ਤੋਂ ਬਾਅਦ ਸਿਵਾਏ ਤੁਹਾਨੂੰ ਕੋਸਣ ਦੇ ਹੋਰ ਕੁਝ ਨਹੀਂ ਰਹਿ ਜਾਂਦਾ ਲੋਕਾਂ ਕੋਲ। ਤੁਹਾਡਾ ਕੰਮ ਹੀ ਤੁਹਾਨੂੰ ਇੱਜ਼ਤ ਦਿਵਾਊਗਾ, ਤੁਹਾਡਾ ਕੰਮ ਹੀ ਬੋਲਦਾ ਹੈ। ਤੇ ਗੁਰਪ੍ਰੀਤ ਸਿੰਘ ਜੀ ਦੀ ਜੋ ਸ਼ਿੱਦਤ ਪਿੰਡ 'ਚ ਨਜ਼ਰ ਆ ਰਹੀ ਆ ਮੈਨੂੰ, ਇਹਨਾਂ ਦਾ ਕੰਮ ਨਜ਼ਰ ਆ ਰਿਹਾ ਹੈ, ਕਾਬਿਲੇ ਤਾਰੀਫ ਆ। ਤੇ